ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਕੂਟਰ ਬਹੁਤ ਸਸਤੇ ਵਿਕਦੇ ਹੁੰਦੇ ਆ। ਕਈ ਵਾਰੀ ਆਪਾਂ ਦੇਖਦੇ ਹੁੰਦੇ ਆ, ਕੋਈ ਲੱਖ ਰੁਪਏ ਦੇ ਤਿੰਨ ਦੇਈ ਜਾਂਦਾ, ਕੋਈ ਇੱਕ ਲੱਖ ਰੁਪਏ ਦੇ ਚਾਰ ਦੇਈ ਜਾਂਦਾ ਜੀ, ਆਹ ਚੱਕੋ ਜੀ ਆਫਰ, ਅਸੀਂ ਪੰਜ ਦੇਈ ਜਾਂਦੇ ਆ। ਪਰ ਇਹ ਸਕੂਟਰ ਆਪਾਂ ਲੈ ਤਾਂ ਲੈਂਦੇ ਆ, ਪਰ ਉਹ ਬਾਅਦ 'ਚ ਆਪਣੇ ਵਾਸਤੇ ਏਡੀ ਵੱਡੀ ਸਰਦਰਦੀ ਬਣ ਜਾਂਦੇ ਆ ਵੀ ਛੱਡ ਗੱਲ ਦਿਓ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਵੀ ਆਪਾਂ ਨੂੰ ਸਸਤੇ ਸਕੂਟਰ ਲੈਣੇ ਚਾਹੀਦੇ ਆ। ਸੋ ਜੇਕਰ ਆਪਣੀ ਵੀਡੀਓ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ। ਇੱਕ ਲਾਈਕ ਕਰਨ ਤੋਂ ਬਾਅਦ ਹਾਈਪ ਵਾਲਾ ਆਪਸ਼ਨ ਆਇਆ YouTube ਨੇ ਦਿੱਤਾ, ਸੋ ਉਹ ਜ਼ਰੂਰ ਹਾਈਪ ਜ਼ਰੂਰ ਦੇ ਦਿਆ ਕਰੋ ਆਪਣੀ ਵੀਡੀਓ ਨੂੰ। ਸੋ ਆਜੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਇੱਕ ਤਾਂ ਦੋਸਤੋ, ਜਦੋਂ ਆਪਾਂ ਕੋਈ ਵੀ ਸਕੂਟਰ ਲੈ ਲੈਂਦੇ ਹਾਂ ਸਸਤਾ, ਉਹਦੀ ਫਿਟ ਐਂਡ ਫਿਨਿਸ਼ ਦੋ ਤਿੰਨ ਮਹੀਨਿਆਂ 'ਚ ਹੀ ਖਰਾਬ ਹੋ ਜਾਂਦੀ ਹੈ। ਸ਼ੁਰੂ ਸ਼ੁਰੂ 'ਚ ਤਾਂ ਆਪਣੇ ਉਹਦੇ ਉਹਦੇ ਸਟਿੱਕਰ ਲੱਗੇ ਦੇਖ ਕੇ ਜਾਂ ਉਹਦੇ ਫੀਚਰ ਵੇਖ ਕੇ, ਉਹਦੀਆਂ ਲਾਈਟਾਂ ਲੂਟਾਂ ਦੀਆਂ ਸੋਹਣੀਆਂ ਵੇਖ ਕੇ ਲੈ ਲੈਂਦੇ ਹਾਂ, ਪਰ ਉਹ ਛੇਤੀ ਹੀ ਖੜਕਣ ਲੱਗ ਜਾਂਦਾ, ਵਾਈਬ੍ਰੇਟ ਕਰਨ ਲੱਗ ਜਾਂਦਾ ਅਤੇ ਉਹਨੂੰ ਤੁਸੀਂ ਫਿਕਸ ਵੀ ਨਹੀਂ ਕਰ ਸਕਦੇ ਲਾਈਟਾਂ ਨੂੰ, ਕਿਉਂਕਿ ਬੜੀ ਘਟੀਆ ਉਹਦੇ 'ਤੇ ਪਲਾਸਟਿਕ ਵਰਤੀ ਹੁੰਦੀ ਹੈ, ਉਹਨੂੰ ਕੋਈ ਟਾਂਕਾ ਵਗੈਰਾ ਵੀ ਨਹੀਂ ਲੱਗਦਾ। ਦੂਜੇ ਨੰਬਰ 'ਤੇ ਜਿਹੜਾ ਇਹਦੇ ਸਸਤੇ ਸਕੂਟਰਾਂ ਦੇ ਵਿੱਚ ਚਾਰਜਰ ਆਉਂਦਾ, ਬਹੁਤ ਸਸਤਾ ਚਾਰਜਰ ਆਉਂਦਾ, ਸੋ ਉਹ ਗਰਮ ਹੋ ਕੇ ਹੋ ਸਕਦਾ ਉਹਨੂੰ ਅੱਗ ਲੱਗ ਜੇ ਅਤੇ ਸੜ ਤਾਂ ਉਹਨੇ ਜਾਣਾ ਹੀ ਆ, ਪੱਕਾ ਹੀ ਹੈ। ਜੇ ਨਾ ਸੜੂਗਾ ਤਾਂ ਉਹ ਆਟੋ ਕੱਟ ਨਹੀਂ ਹੁੰਦਾ, ਉਹ ਬੈਟਰੀ ਨੂੰ ਓਵਰ ਚਾਰਜ ਕਰਦਾ ਰਹਿੰਦਾ। ਜਦੋਂ ਓਵਰ ਚਾਰਜ ਕਰਦਾ ਰਹਿੰਦਾ, ਬੈਟਰੀਆਂ ਫੁੱਲ ਜਾਂਦੀਆਂ, ਬੈਟਰੀ ਫਟਣ ਦਾ ਚੌਵੀ ਘੰਟੇ ਡਰ ਬਣਿਆ ਰਹਿੰਦਾ ਤੁਹਾਡੇ ਕੋਲ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਹੋ ਸਕਦਾ ਤਿੰਨ ਮਹੀਨੇ ਚਾਰ ਮਹੀਨੇ ਹੋ ਸਕਦਾ ਵੀ ਵਧੀਆ ਚੱਲੇ ਤੁਹਾਡਾ ਸਕੂਟਰ। ਜੇ ਤੁਹਾਨੂੰ ਸੱਠ ਕਿਲੋਮੀਟਰ ਕਹਿ ਕੇ ਦਿੱਤਾ ਤਾਂ ਹੋ ਸਕਦਾ ਸੱਠ ਕਿਲੋਮੀਟਰ ਚੱਲ ਪਏ, ਪਰ ਉਹ ਤੋਂ ਬਾਅਦ ਉਹਦੀ ਰੇਂਜ ਘਟਣੀ ਸ਼ੁਰੂ ਹੋ ਜਾਂਦੀ ਹੈ। ਫਿਰ ਤਾਂ ਉਹ ਤੀਹ ਪੈਂਤੀ ਤੀਹ ਪੈਂਤੀ ਇੱਥੇ ਹੀ ਹੋ ਜਾਂਦਾ ਅਤੇ ਇਹ ਨਹੀਂ ਪਤਾ ਵੀ ਇੱਥੋਂ ਤੁਸੀਂ ਸੌ ਪਰਸੈਂਟ ਕਰਕੇ ਤੁਰੋ ਅਤੇ ਦਸ ਕਿਲੋਮੀਟਰ ਜਾ ਕੇ ਹੋ ਸਕਦਾ ਵੀ ਉਹ ਜ਼ੀਰੋ ਹੀ ਹੋ ਜਾਏ ਅਤੇ ਤੁਹਾਡਾ ਸਕੂਟਰ ਖੜ੍ਹ ਹੀ ਜਾਵੇ। ਤੀਜਾ ਨੰਬਰ ਹੈ ਜਿਹੜਾ ਸਸਤੇ ਸਕੂਟਰ ਨੂੰ ਤੁਸੀਂ ਪਾਣੀ ਵਗੈਰਾ ਵਿੱਚ ਦੀ ਵੀ ਨਹੀਂ ਲੰਘਾ ਸਕਦੇ ਬਿਲਕੁਲ ਵੀ, ਕਿਉਂਕਿ ਉਹਦੀ ਫਿੱਟ ਐਂਡ ਫਿਨਿਸ਼ ਬਹੁਤੀ ਵਧੀਆ ਨਹੀਂ ਹੁੰਦੀ। ਉਹਦੀ ਮੋਟਰ ਹੈ ਜਿਹੜੀ ਚੌਵੀ ਘੰਟੇ ਖਤਰੇ 'ਚ ਹੀ ਪਈ ਰਹਿੰਦੀ ਹੈ। ਤੁਸੀਂ ਥੋੜ੍ਹੇ ਜਿੰਨੇ ਪਾਣੀ ਦੇ ਵਿੱਚ ਦੀ ਵੀ ਟਪਾਉਂਗੇ ਤਾਂ ਉਹਦੇ 'ਚ ਪਾਣੀ ਪੈ ਜਾਣਾ। ਅਗਾਂਹ ਮੋਟਰ ਵੀ ਬੜੇ ਘਟੀਆ ਮਟੀਰੀਅਲ ਦੇ ਨਾਲ ਬਣੀ ਹੁੰਦੀ ਹੈ, ਕਿਉਂਕਿ ਆਪਾਂ ਸਸਤਾ ਲਿਆ ਨਾ, ਅਤੇ ਸਸਤੇ ਦਾ ਤਾਂ ਫਿਰ ਤੁਸੀਂ ਕੌਨਫੀਡੈਂਸ ਆ ਹੀ ਨਹੀਂ ਸਕਦਾ ਤੁਹਾਡੇ 'ਚ। ਬਾਰਿਸ਼ 'ਚ ਤਾਂ ਉਹਨੂੰ ਬਿਲਕੁਲ ਬਾਹਰ ਹੀ ਨਹੀਂ ਕੱਢ ਸਕਦੇ ਤੁਸੀਂ, ਪਤਾ ਹੀ ਕੋਈ ਨਹੀਂ ਉਹਦੇ ਵਿੱਚ ਕਦੋਂ ਪਾਣੀ ਪੈ ਜੇ। ਚੌਥੇ ਨੰਬਰ 'ਤੇ ਜਿਹੜਾ ਉਹਦੇ ਵਿੱਚ ਮੇਨ ਹੁੰਦਾ ਕੰਟਰੋਲਰ, ਉਹ ਵੀ ਤੁਹਾਡਾ ਖਤਰੇ ਦੀ ਘੰਟੀ ਹੁੰਦਾ ਚੌਵੀ ਘੰਟੇ। ਪਹਿਲੀ ਗੱਲ ਤਾਂ ਉਹ ਕੋਈ ਬਹੁਤਾ ਢਕਿਆ ਨਹੀਂ ਹੁੰਦਾ, ਨੰਗਾ ਹੀ ਪਿਆ ਹੁੰਦਾ, ਉਹਦੇ ਵਿੱਚ ਮਿੱਟੀ ਪਈ ਜਾਂਦੀ ਹੈ। ਮਿੱਟੀ ਨੂੰ ਤੁਸੀਂ ਚੌਵੀ ਘੰਟੇ ਕਿਵੇਂ ਰੋਕ ਲਓਗੇ? ਮਿੱਟੀ ਦੇ ਵਿੱਚ ਦੀ ਤਾਂ ਲੰਘਣਾ ਪਊਗਾ ਹੀ ਤੁਹਾਨੂੰ। ਮਿੱਟੀ ਦੇ ਵਿੱਚ ਜੇ ਉੱਤੋਂ ਦੀ ਪਾਣੀ ਪੈ ਗਿਆ ਤਾਂ ਬਸ, ਪਹਿਲੀ ਗੱਲ ਉਹਨੇ ਮਿੱਟੀ ਨਾਲ ਹੀ ਜਾਮ ਹੋ ਕੇ ਸੜ ਜਾਣਾ। ਅਤੇ ਜੇ ਨਵਾਂ ਲਓਗੇ ਤਾਂ ਕੰਟਰੋਲਰ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਇੱਕ ਸਕੂਟਰ ਦਾ। ਬਿਲਡ ਕੁਆਲਟੀ ਉਹਦੀ ਬਹੁਤ ਜ਼ਿਆਦਾ ਮਾੜੀ ਹੁੰਦੀ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਪਲਾਸਟਿਕ ਉਹਦੀ ਖੜਕਣ ਲੱਗ ਜਾਂਦੀ ਹੈ, ਚੈਸੀ ਵੀ ਬਿਲਕੁਲ ਘਟੀਆ ਜਿਹੀ ਹੁੰਦੀ ਹੈ।
ਪੰਜਵੇਂ ਨੰਬਰ ਤੇ ਸਕੂਟਰ ਨੂੰ ਤੁਸੀਂ ਕਿਤੇ ਵੀ ਰਾਤ ਨੂੰ ਨਹੀਂ ਲਿਜਾ ਸਕਦੇ, ਕਿਉਂਕਿ ਉਹਦੀਆਂ ਜਿਹੜੀਆਂ ਲਾਈਟਸ ਹੈ ਉਹ ਵੀ ਮਾੜੀਆਂ ਹੁੰਦੀਆਂ, ਪਤਾ ਨਹੀਂ ਕਿਹੜੇ ਵੇਲੇ ਐਲ ਈ ਡੀ ਜਵਾਬ ਦੇ ਦੇ। ਵਾਇਰ ਸਸਤੇ ਕੁਆਲਿਟੀ ਵਾਲੀ ਹੁੰਦੀ ਹੈ ਜਿਹੜੀ ਕਿ ਪਤਾ ਹੀ ਨਹੀਂ ਕਿੱਥੇ ਸਪਾਰਕ ਵੱਜ ਜੇ ਤੇ ਕਿਤੇ ਉਹਨੂੰ ਅੱਗ ਲੱਗ ਜੇ। ਤੁਸੀਂ ਬਾਜ਼ਾਰਾਂ ਦੇ ਵਿੱਚ ਸਕੂਟਰਾਂ ਨੂੰ ਅੱਗ ਲੱਗੀ ਅਕਸਰ ਹੀ ਵੇਖੀ ਹੋਊਗੀ, ਸਸਤੇ ਸਕੂਟਰਾਂ ਨੂੰ, ਮਹਿੰਗੇ ਨਹੀਂ। ਲੀਥੀਅਮ ਵਗੈਰਾ ਬੈਟਰੀਆਂ ਜਿਹੜੀਆਂ ਅੱਜ ਕੱਲ੍ਹ ਆਉਂਦੀਆਂ, ਕੁਆਲਿਟੀ ਵਧੀਆ ਆਉਂਦੀ ਹੈ, ਉਹ ਥੋੜ੍ਹੇ ਜਿਹੇ ਜ਼ਿਆਦਾ ਮਹਿੰਗੇ ਚਲੇ ਜਾਂਦੇ ਆ। ਕਿ ਲੈਡ ਐਸਿਡ ਦੇ ਵਿੱਚ ਵੀ ਬਹੁਤ ਵਧੀਆ ਕੰਪਨੀ ਦੀਆਂ ਸਸਤੀਆਂ ਸਕੂਟਰੀਆਂ ਆਉਂਦੀਆਂ, ਤੁਸੀਂ ਉਹ ਕੰਸੀਡਰ ਕਰ ਲਓ, ਪਰ ਜਮਾਂ ਸਸਤੀ ਨਾ ਲਓ। ਕੋਈ ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਮੈਂ ਨਹੀਂ ਰਿਕਮੈਂਡ ਕਰਦਾ ਵੀ ਉਹਨੂੰ ਤੁਸੀਂ ਲਓ, ਕਿਉਂਕਿ ਉਹ ਜਦੋਂ ਤੁਸੀਂ ਬਾਹਰ ਕੱਢ ਕੇ ਚਲਾ ਹੀ ਨਹੀਂ ਸਕਦੇ, ਉਹਦਾ ਫਾਇਦਾ ਕੀ? ਕਿਉਂਕਿ ਉਹਨੂੰ ਨਾ ਤੁਸੀਂ ਪੁਰਾਣੀ ਨੂੰ ਹੀ ਸੇਲ ਕਰ ਸਕਦੇ ਹੋ ਕਿਤੇ, ਪੁਰਾਣੀ ਦਾ ਗਾਹਕ ਵੀ ਨਹੀਂ ਉਹਦਾ ਕੋਈ ਆਉਂਦਾ, ਕਿਉਂਕਿ ਜਿਹੜੀ ਲਈ ਪੱਚੀ ਹਜ਼ਾਰ ਦੀ ਹੈ ਉਹਨੂੰ ਅੱਗੇ ਤੁਸੀਂ ਪੱਚੀ ਹਜ਼ਾਰ ਦੀ, ਵੀਹ ਹਜ਼ਾਰ ਦੀ ਕਿਵੇਂ ਵੇਚ ਦੋਗੇ, ਪੰਦਰਾਂ ਹਜ਼ਾਰ ਦੀ ਕਿਵੇਂ? ਸੋ ਦੋਸਤੋ, ਆਖਰ ਤੇ ਮੈਂ ਤੁਹਾਨੂੰ ਇਹੀ ਸੁਜੈਸਟ ਕਰਦਾ ਵੀ ਜੇ ਸਕੂਟਰ ਲੈਣਾ ਹੈ ਥੋੜ੍ਹਾ ਜਿਹਾ ਠਹਿਰ ਕੇ ਲੈ ਲਿਓ, ਪਰ ਕਿਸੇ ਕੰਪਨੀ ਦਾ ਲੈ ਲਿਓ, ਸਸਤਾ ਸਕੂਟਰ ਨਾ ਲਿਓ। ਉਹਦੇ ਨਾਲੋਂ ਇੱਕ ਕੀ ਹੈ ਕਿ ਬੈਟਰੀ ਵਾਲੇ ਸਾਈਕਲ ਆਉਂਦੇ ਆ, ਐਮਾਜ਼ੋਨ ਤੋਂ ਮਿਲ ਜਾਂਦਾ, ਫਲਿੱਪਕਾਰਟ ਤੋਂ ਮਿਲ ਜਾਂਦਾ, ਇਹਦੇ ਨਾਲੋਂ ਉਹ ਲੈ ਲਓ, ਉਹ ਕਿਤੇ ਜ਼ਿਆਦਾ ਵਧੀਆ, ਨਾਲ ਨਾਲ ਪੈਡਲ ਮਾਰੋ, ਸੱਤਰ ਤੋਂ ਪਝੱਤਰ ਕਿਲੋਮੀਟਰ ਜਾਂਦੇ ਆ ਉਹ। ਮੈਂ ਉਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਕੰਪਨੀ ਦਾ ਤਾਂ ਹੈ ਨਾ। ਸਸਤਾ ਲੈ ਲਓ ਪਰ ਕੰਪਨੀ ਦਾ ਕਿਸੇ ਦਾ ਲਿਓ, ਕਿਉਂਕਿ ਜਿਹੜਾ ਜਮਾਂ ਸਸਤਾ ਉਹਦਾ ਕਿਤੋਂ ਪਾਰਟਸ ਵੀ ਨਹੀਂ ਮਿਲਦੇ, ਉਹਦੇ ਸਪੇਅਰ ਪਾਰਟਸ ਤੁਹਾਨੂੰ ਮੰਗਵਾਉਣੇ ਬਹੁਤ ਜ਼ਿਆਦਾ ਔਖੇ ਹੋ ਜਾਣਗੇ, ਕਿਉਂਕਿ ਇਹੋ ਜਿਹੀ ਕੰਪਨੀ ਅੱਜ ਹੈ ਪਰਸੋਂ ਉਸ ਨੁੱਕਰ 'ਤੇ, ਤੁਹਾਨੂੰ ਬਾਅਦ ਬੰਦੇ ਵੀ ਨਹੀਂ ਥਿਆਉਂਦੇ ਵੀ ਬੰਦੇ ਕਿੱਧਰ ਗਏ। ਸੋ ਅੱਜ ਦੀ ਵੀਡੀਓ ਦੇ ਵਿੱਚ ਆਹੀ ਕੁਛ ਸੀ। ਤੁਹਾਡੇ ਬਹੁਤ ਜਣਿਆਂ ਦੇ ਸਵਾਲ ਆਏ ਸੀ ਬਾਈ ਯਾਰ ਸਸਤੀ ਕੋਈ ਕੋਈ ਸਸਤੀ ਦੱਸ ਦਿਓ, ਕੋਈ ਸਸਤੀ ਦੱਸ ਦਿਓ, ਫੋਨ ਬਹੁਤ ਜਣਿਆਂ ਦੇ ਆਏ। ਸੋ ਮੈਂ ਸੋਚਿਆ ਇੱਕ ਵੀਡੀਓ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਦੱਸਾਂ ਵੀ ਸਸਤੀ ਵੀਰੋ ਨਾ ਲਓ, ਲੈਣਾ ਇੱਕ ਵਧੀਆ ਬ੍ਰਾਂਡ ਦਾ, ਵਧੀਆ ਕੰਪਨੀ ਦਾ ਤੁਸੀਂ ਲੈ ਸਕਦੇ ਹੋ। ਸਸਤਾ ਮੈਂ ਰਿਕਮੈਂਡ ਕਿਸੇ ਨੂੰ ਵੀ ਨਹੀਂ ਕਰਦਾ ਜੀ। ਹਾਂ, ਉਹ ਆਪਾਂ ਇੱਕ ਵੀਡੀਓ ਬਣਾਈ ਹੈ ਵੀ ਕਿਹੜੀਆਂ ਛੇ ਗਲਤੀਆਂ ਤੁਸੀਂ ਨਹੀਂ ਕਰਨੀਆਂ ਸਕੂਟਰ ਖਰੀਦਣ ਵੇਲੇ, ਉਹ ਆਪਣੀ ਵੀਡੀਓ ਜਾ ਕੇ ਚੈੱਕ ਕਰ ਲਓ, ਉਹਦੇ 'ਚ ਬੜੀ ਡਿਟੇਲ ਨਾਲ ਮੈਂ ਤੁਹਾਨੂੰ ਦੱਸਿਆ। ਸੋ ਐਂਡ ਤੱਕ ਵੇਖਣ ਲਈ ਵੀਡੀਓ ਨੂੰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।